ਸ਼ਹੀਦ ਭਗਤ ਸਿੰਘ ਹੈਲਪ ਗਰੁੱਪ का बहुत ही सराहनीय कार्य, जितनी भी संभव हो सके जरूरतमंद परिवारों के लिए मदद करने के लिए वचनबद्ध। आज शहीद भगत सिंह हेल्प ग्रुप के सहयोग से निरंतर 20 परिवारों को हर महीने सेवा की जा रही है। आज विशेष रूप से रामपाल शर्मा, संगठन मंत्री पंजाब प्रदेश के साथ BharatiJi सभी जो इंडियन आर्मी में सेवा निभा रहे हैं, उन्होंने हर महीने मुकेरिया के दो परिवारों, एक परिवार धर्मपुर जो VikalangParivar और दूसरा परिवार काला मंच में जो कैंसर पीड़ित है, उनका हर महीने 3000 मासिक किस्त दिए जा रही है। रामपाल शर्मा ने बताया कि हमारी ओर से शहीद भगत सिंह हेल्प ग्रुप की बहुत ही सराहना करते हैं, क्योंकि उन्होंने जरूरतमंद परिवारों के लिए हर महीने सहयोग करते हैं।
ਹੈਲੋ ਮਾਤਾ ਜੀ।
ਚੌਕੀਆਂ ਵੀ ਕਰਨੀਆਂ, ਸਭ ਕੁਝ ਕਰਨਾ।
ਅੱਜ ਸ਼ਹੀਦ ਭਗਤ ਸਿੰਘ ਹੈਲਪ ਗਰੁੱਪ ਵੱਲੋਂ ਅੱਜ ਕਾਲਾ ਮੰਜ ਦੇ ਵਿੱਚ ਇੱਕ ਬਹੁਤ ਹੀ ਜ਼ਰੂਰਤਮੰਦ ਪਰਿਵਾਰ, ਔਰ ਜਿਨ੍ਹਾਂ ਦੇ ਕੁਝ ਸਮੇਂ ਪਹਿਲੇ ਜੇ ਪਤੀਦੇਵ ਜਿਹੜੇ ਸੀਗੇ ਉਹ ਕੈਂਸਰ ਤੋਂ ਪੀੜਤ ਸੀਗੇ ਔਰ ਉਹਨਾਂ ਦੀ ਡੈਥ ਹੋ ਗਈ। ਔਰ ਸ਼ਹੀਦ ਭਗਤ ਸਿੰਘ ਹੈਲਪ ਗਰੁੱਪ ਵੱਲੋਂ ਜੋ ਮਾਸਿਕ ਹਰ ਮਹੀਨੇ ਸਹਿਯੋਗ ਰਾਸ਼ੀ ਹੈ, ਉਹ ਸਾਡੇ ਸਹਿਯੋਗੀ ਸੱਜਣ ਔਰ ਗਰੁੱਪ ਵੱਲੋਂ ਜਿਹੜੇ ਜਿਹ 'ਚ ਸਾਡੇ ਸਹਿਯੋਗੀ ਆਰਮੀ ਦੇ ਸਾਡੇ ਜਵਾਨ ਨੇ ਔਰ ਸਾਡੇ ਹੋਰ ਵੀ ਸੱਜਣ ਨੇ, ਅਸੀਂ ਅੱਜ ਇਸ ਪਰਿਵਾਰ ਦੇ ਨਾਲ ਜੁੜੇ ਵੀ ਹੈਗੇ ਆ ਔਰ ਸਾਰਿਆਂ ਵੱਲੋਂ ਇਸ ਪਰਿਵਾਰ ਨੂੰ ਸੰਵੇਦਨਾ ਦੀ ਜ਼ਰੂਰਤ ਹੈ। ਔਰ ਅਸੀਂ ਅੱਜ ਜਿਹੜੀ ਇਹਨਾਂ ਦੀ ਮਾਸਿਕ ਕਿਸ਼ਤ ਸੀਗੀ, ਸਹਿਯੋਗ ਕਿਸ਼ਤ ਸੀਗੀ, ਉਹ ਅਸੀਂ ਅੱਜ ਦੇਣ ਆਏ ਆ। ਔਰ ਅਸੀਂ ਆਸ ਕਰਦੇ ਹਾਂ ਕਿ ਇਸ ਪਰਿਵਾਰ ਦੇ ਨਾਲ ਅਸੀਂ ਜਿੰਨਾ ਵੀ ਹੋ ਸਕਿਆ, ਸਾਡੇ ਕੋਲੋਂ ਜਿੰਨੀ ਵੀ ਸਾਡੀ ਲਿਮਿਟੇਸ਼ਨ ਹੈਗੀ ਆ, ਅਸੀਂ ਪੂਰਾ ਸਹਿਯੋਗ ਕਰਾਂਗੇ, ਕਿਉਂਕਿ ਇਸ ਪਰਿਵਾਰ ਦੇ ਵਿੱਚ ਦੋ ਗੁੱਡੀਆਂ ਵੀ ਹੈਗੀਆਂ ਔਰ ਇਸ ਪਰਿਵਾਰ ਦਾ ਜਿਹੜਾ ਭਰਨ ਪੋਸ਼ਣ ਹੈਗਾ ਥੋੜਾ ਮੁਸ਼ਕਲ ਹੈ। ਔਰ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਸ ਪਰਿਵਾਰ ਦਾ ਜਿੰਨਾ ਵੀ ਮਦਦ ਕਰ ਸਕੀਏ, ਸਹਿਯੋਗ ਕਰ ਸਕੀਏ, ਉਨੀ ਕਰਾਂਗੇ। ਜੈ ਸ਼੍ਰੀ ਰਾਮ। ਧਰਮਪੁਰ ਵਿਖੇ ਆਏ ਹਾਂ ਔਰ ਸਾਡੇ ਸਾਥੀ BharatiJi ਜੋ ਇੱਕ ਸ਼ਹੀਦ ਭਗਤ ਸਿੰਘ ਹੈਲਪ ਗਰੁੱਪ ਵੱਲੋਂ ਅੱਜ ਜਿਹੜੇ ਜ਼ਰੂਰਤਮੰਦ ਪਰਿਵਾਰਾਂ ਦਾ ਜਿਹੜਾ ਸਹਿਯੋਗ ਹੈ, ਉਹ ਅੱਜ ਧਰਮਪੁਰ ਵਿੱਚ ਜਿਹੜੀ ਇਹਨਾਂ ਦੀ ਮਾਸਿਕ ਕਿਸ਼ਤ ਹੈਗੀ ਆ, ਹਰ ਮਹੀਨੇ ਦੀ ਜਿਹੜੀ ਕਿਸ਼ਤ ਹੈਗੀ ਆ, ਅੱਜ ਅਸੀਂ ਪ੍ਰੋਵਾਈਡ ਕਰਵਾਉਣ ਆਏ ਆ। ਔਰ ਸਾਡਾ ਸ਼ਹੀਦ ਭਗਤ ਸਿੰਘ ਹੈਲਪ ਗਰੁੱਪ ਦਾ ਇੱਕ ਮੇਨ ਉਦੇਸ਼ ਆ, ਇੱਕ ਮੇਨ ਏਮ ਹੈ ਕਿ ਅਸੀਂ ਦਿਨ ਪ੍ਰਤੀ ਦਿਨ ਜਿਹੜੇ ਵੀ ਸਾਡੇ ਸਹਿਯੋਗੀ ਸੱਜਣ ਨੇ, ਜਿਹੜੇ ਸਾਡੇ ਸ਼ਹੀਦ ਭਗਤ ਸਿੰਘ ਹੈਲਪ ਗਰੁੱਪ ਦੇ ਨਾਲ ਸਹਿਯੋਗ ਜਿਹ 'ਚ ਕਰਦੇ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਸਟੈਪ ਬਾਈ ਸਟੈਪ ਜਿਹੜੇ ਹੈਗੇ ਆ ਅਸੀਂ ਪਰਿਵਾਰਾਂ ਨੂੰ ਸਹਿਯੋਗ ਦਿੰਨੇ ਆ। ਔਰ ਅੱਜ ਜਿਹੜਾ ਇੱਕ ਜ਼ਰੂਰਤਮੰਦ ਪਰਿਵਾਰ ਸੀਗਾ, ਅਸੀਂ ਇਹਨਾਂ ਦਾ ਅੱਜ ਮਾਸਿਕ ਜਿਹੜਾ ਸਹਿਯੋਗ ਕਰਨ ਆਏ ਆ। ਔਰ ਅਸੀਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਪਰਮ ਪਿਤਾ ਪਰਮੇਸ਼ਵਰ ਦਾ ਕਿ ਜਿਨ੍ਹਾਂ ਨੇ ਸਾਨੂੰ ਇੰਨੇ ਜੋਗਾ ਬਖਸ਼ਿਆ ਆ ਕਿ ਸਾਨੂੰ ਹੋਰ ਤਾਕਤ ਬਖਸ਼ਣ ਔਰ ਇਸੇ ਤਰ੍ਹਾਂ ਹੀ ਅਸੀਂ ਪਰਿਵਾਰਾਂ ਦਾ ਸਹਿਯੋਗ ਕਰ ਸਕੀਏ। ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ।